ਤੁਸੀਂ ਦੱਸਿਆ ਕਿ ਉੱਥੇ 16-17 ਦਿਨ ਜੰਗਲ ਦੇ ਵਿੱਚ ਰਹੇ ਖਾਣ ਨੂੰ ਫਿਰ ਪਾਣੀ ਦੇ ਸਾਰੇ ਸੀ ਬਈ ਪਾਣੀ ਦੇ ਸਾਰੇ ਸੀ ਜੋ ਖਾਣ ਪੀਣੇ ਸੀ ਉਹ ਮਾਫੀ ਲਿਆ ਗਿਆ ਸੀਗਾ ਪਿੱਛੋਂ ਜਿਹੜੇ ਲੋਕ ਆਉਂਦੇ ਸੀਗੇ ਉਹ ਥੋੜਾ ਬੋਧਾ ਖਾਣ ਪੀਣ ਦੇ ਜਾਂਦੇ ਸੀ ਉਹ ਦਿਨਾਂ ਨੇ ਗੁਜ਼ਾਰਾ ਕਰਦੇ ਰਹੇ ਹਾਲੇ ਹੋਰ ਵੀ ਪਿੱਛੇ ਕੋਈ ਨੌਜਵਾਨ ਜਾ ਰਿਹਾ ਉਦੋਂ ਜੀ ਜਾ ਰਹੇ ਹੈ ਕਈ ਨੌਜਵਾਨ ਪਰ ਹੁਣ ਵਾਪਸ ਆਉਣ ਦੀ ਕੋਸ਼ਿਸ਼ ਕਰ ਰਹੇ ਆ ਨਹੀਂ ਆਏ ਜਾ ਰਹੇ ਉਹਨਾਂ ਨੂੰ ਮਾਫੀਆ ਦੇ ਹੱਥ ਚਾਓ ਜੈਂਟ ਨੇ ਕਿਹਾ ਸੀਗਾ ਸਾਰੇ ਉੱਪਰ ਉੱਪਰ ਦੇ ਜਾਉਂਗੇ ਤੁਸੀਂ ਬਾਇ ਫਲਾਈਟ ਡਾਊਨ ਇਹ ਇਦਾਂ ਕੋਈ ਨਹੀਂ ਸੋਚਿਆ ਵੀ ਹਲੇ ਰਾਜੇ ਤਾਂ ਸਾਰਾ ਕੁਝ ਦੇਖਣਾ ਪਵੇ ਕੋਲ ਖਰਚਾ 45 ਲੱਖ ਰੁਪਏ ਆਇਆ ਤੇ ਸਾਰੇ ਪੈਸੇ ਪਹਿਲੀ ਵੇਚ ਕੇ ਮਾਪਿਆਂ ਦਾ ਸੋਨਾ ਗਿਰਵੀ ਰੱਖ ਕੇ ਸਾਰੇ ਪੈਸੇ ਇਕੱਠੇ ਕੀਤੇ ਸੀਗੇ ਲੋਕਾਂ ਕੋਲ ਵਿਆਜੀ ਦੇ ਕੇ ਅਰਕਾਦੀ ਧਰਤੀ ਤੋਂ ਬਹੁਤ سارے ਨੌਜਵਾਨਾਂ ਨੂੰ ਡਿਪੋਰਟ ਕਰਕੇ ਵਾਪਸ ਭੇਜ ਦਿੱਤਾ ਗਿਆ ਪੰਜਾਬ ਦੇ ਵੀ ਬਹੁਤ ਸਾਰੇ ਨੌਜਵਾਨ ਇਸ ਦੇ ਵਿੱਚ ਸ਼ਾਮਲ ਨੇ ਪਿੰਡ ਚੱਕੋ ਕੀ ਵਿਧਾਨ ਸਭਾ ਹਲਕਾ ਫੁਲਾਤ ਦਾ ਪਿੰਡ ਹੈਗਾ ਅਸੀਂ ਉੱਥੇ ਪਹੁੰਚੇ ਹਾਂ ਇੱਥੋਂ ਦਾ ਵੀਰ ਨਿਸ਼ਾਂਤ ਕੁਮਾਰ ਵੀ ਰਿਪੋਰਟ ਹੋ ਕੇ ਜਿਹੜਾ ਕੱਲ ਜਹਾਜ਼ ਆਇਆ ਭਾਰਤ ਅੰਮ੍ਰਿਤਸਰ ਹਵਾਈ ਅੱਡੇ ਦੇ ਉਹਦੇ ਵਿੱਚ ਆਇਆ ਗੱਲਬਾਤ ਕਰਾਂਗੇ ਨਿਸ਼ਾਂਤ ਜੀ ਕਿਸ ਤਰ੍ਹਾਂ ਤੁਸੀਂ ਅਮਰੀਕਾ ਜਾਣ ਬਾਰੇ ਸੋਚਿਆ ਸੀ ਤੇ ਉਸ ਤਰ੍ਹਾਂ ਉੱਥੇ ਕਿੱਦਾਂ ਦੇ ਹਾਲਾਤ ਤੁਹਾਡੇ ਰਹਿ ਕਿੰਨਾ ਤੁਹਾਡਾ ਖਰਚਾ ਹੋਇਆ ਕਿਸ ਤਰ੍ਹਾਂ ਸਾਰਾ ਪੈਸੇ ਦਾ ਇਹ ਪ੍ਰਬੰਧ ਕੀਤਾ ਸੀ ਭਾਈ ਕੁੱਲ ਖਰਚਾ 45 ਲੱਖ ਰੁਪਏ ਆਇਆ ਤੇ ਸਾਰੇ ਪੈਸੇ ਪਹਿਲੀ ਵੇਚ ਕੇ ਮਾਪਿਆਂ ਦਾ ਸੋਨਾ ਗਿਰਵੀ ਰੱਖ ਕੇ ਸਾਰੇ ਪੈਸੇ ਇਕੱਠੇ ਕੀਤੇ ਸੀਗੇ ਲੋਕਾਂ ਕੋਲ ਵਿਆਜੀ ਲੈ ਕੇ ਤੇ ਕਿੱਦਾਂ ਜਿਹੜਾ ਏਜੰਟ ਸੀਗਾ ਕਿੱਦਾਂ ਤੁਹਾਡੇ ਉਹਨਾਂ ਨੇ ਕਿਹਾ ਸੀ ਕਿ ਤੁਰਕੇ ਇਸ ਤਰੀਕੇ ਨਾਲ ਜਿਸ ਤਰੀਕੇ ਨਾਲ ਤੁਸੀਂ ਅਮਰੀਕਾ ਪਹੁੰਚੇ ਉਸ ਤਰੀਕੇ ਨਾਲ ਹੀ ਵਾਅਦਾ ਹੋਇਆ ਸੀ ਜਾਂ ਹੋਰ ਤੁਹਾਨੂੰ ਦੱਸਿਆ ਕਿ ਇਦਾਂ ਲੈ ਕੇ ਜਾਵਾਂ ਨਹੀਂ ਨਹੀਂ ਭਾਈ ਉਨੇ ਅਨੁਸਾਰ ਆ ਕਿ ਬਾਈ ਫਲਾਈਟ ਤੁਹਾਨੂੰ ਭੇਜਾਂਗੇ ਕੋਈ ਤੁਹਾਨੂੰ ਦਿੱਕਤ ਪਰੇਸ਼ਾਨੀ ਨਹੀਂ ਆਉਂਦੀ ਮਾਸਾ ਵੀ ਤੁਹਾਨੂੰ ਦੁਰਨਾ ਨਹੀਂ ਪਏਗਾ ਅਮਰੀਕਾ ਤੱਕ ਤੇ ਸਾਰਾ ਰਾਹ ਸਾਨੂੰ ਜੰਗਲ ਦੇ ਵਿੱਚ ਜਿੱਦਾਂ ਉਹਨਾਂ ਨੇ ਤਰਾਇਆ ਤੇ ਕੁੱਲ 16 ਦਿਨ ਸਾਡੇ ਉਹਨੇ ਜੰਗਲ ਚ ਲਵਾਏ ਤੇ ਡੋਂਕਰ ਵੀ ਸਾਨੂੰ ਛੱਡ ਕੇ ਚਲਾ ਗਿਆ ਸੀਗਾ ਰਸਤੇ ਵਿੱਚ ਨਾ ਸਾਡੇ ਕੋਈ ਖਾਣ ਪੀਣੂ ਸੀਗਾ ਕੁਝ ਤੇ ਨਾ ਕੋਈ ਪੀਣ ਚੀਜ਼ ਹੀ ਨਾ ਕੋਈ ਖਾਣ ਚੀਜ਼ ਹੀਗੀ ਪਾਣੀ ਦਰਿਆ ਦਾ ਪਾ ਪੀਪੀ ਕੇ ਟਾਈਮਸ ਹਾਜ਼ਰੇ ਤਾਂ ਕੋਈ ਮਾਫੀਆ ਵਗੈਰਾ ਵੀ ਕਹਿੰਦੇ ਉੱਥੇ ਜੰਗਲਾਂ 'ਚ ਹੁੰਦਾ ਉਹਦਾ ਵੀ ਡਰ ਹੁੰਦਾ ਸੀ ਜੀ ਬਿਲਕੁਲ ਹਨ ਦੋ ਵਾਰੀ ਮਾਫੀਆ ਪਈ ਜੋ ਖਾਨ ਨੂੰ ਇਸ ਦਾ ਸਾਰਾ ਕੁਝ ਲੈ ਗਈ ਸਾਡੇ ਤੋਂ ਫੋਨ ਜੋ ਕੱਪੜੇ ਸਭ ਕੁ ਲੈ ਗਈ ਸਾਡੇ ਕੋਲ ਕਿ ਕਿੰਨੇ ਕ ਆਪਣੇ ਪੰਜਾਬੀ ਮੁੰਡੇ ਸੀ ਜਾਂ ਸਾਰੇ ਤੁਹਾਡੇ ਕਿੰਨੇ ਸੀ ਬੰਦੇ ਕੁੱਲ ਅਸੀਂ 150 ਜਣੇ ਸੀਗੇ ਤੇ ਇੰਡੀਆ ਦੇ 40 ਜਣੇ ਸੀਗੇ ਸੀ ਤੇ ਪੰਜਾਬੀ ਕਿੰਨੇ ਸੀਗੇ ਪੰਜਾਬੀ ਕੁੱਲ 30 ਜਣੇ ਸੀਗੇ ਤੇ ਇਹ ਸਾਰੇ ਉੱਥੋਂ ਕ੍ਰੋਸ ਕਰਕੇ ਬਾਰਡਰ 'ਤੇ ਪਹੁੰਚ ਗਏ ਸੀ ਅਮਰੀਕਾ ਹਾਂ ਜੀ ਸਾਰੇ ਜਣੇ ਬਾਰਡਰ ਕ੍ਰੋਸ ਕਰਕੇ ਅਸੀਂ ਪਹੁੰਚ ਗਏ ਅਮਰੀਕਾ ਕਿ ਕਿੰਨੇ ਕ ਦਿਨ ਅਮਰੀਕਾ ਰਹੇ ਤੁਸੀਂ ਭਾਈ ਮੈਂ 25 ਤੋਂ 30 ਦਿਨ ਰਿਹਾ ਬਸ ਉੱਥੇ ਉਹ ਵੀ ਜੇਲ੍ਹ 'ਚ ਠੀਕ ਹੈ ਉੱਥੋਂ ਸਿੱਧਾ ਉਹਨਾਂ ਨੇ ਫਲਾਈਟ ਇੱਥੇ ਕਰਤੀ ਹਾਂ ਜੀ ਨਾ ਸਾਨੂੰ ਦੱਸਿਆ ਜਦੋਂ ਫਲਾਈਟ ਦੇ ਲੱਗ ਗਿਆਗੇ ਉਦੋਂ ਟਰਾਂਸਲੇਟਰ ਆ ਕੇ ਕਹਿੰਦਾ ਵੀ ਤੁਸੀਂ ਇੰਡੀਆ ਜਾ ਰਹੇ ਹੋ ਵਾਪਸ ਪਹਿਲਾਂ ਤੁਹਾਨੂੰ ਖੁਦ ਨੂੰ ਵੀ ਨਹੀਂ ਪਤਾ ਲੱਗਾ ਕਿ ਅਸੀਂ ਜਾ ਰਹੇ ਹਾਂ ਨਹੀਂ ਜੀ ਸਾਨੂੰ ਉਹਨਾਂ ਨੇ ਕਹੀ ਤੁਹਾਨੂੰ ਹੋਰ ਕਿਤੇ ਸ਼ਿਫਟ ਕਰ ਲੱਗੇ ਆ ਮਾਚ 에어ਪੋਰਟ ਤੇ ਆ ਗਈ ਸੀ ਉਹਨਾਂ ਨੇ ਦੱਸਿਆ ਵੀ ਤੁਸੀਂ ਇੰਡੀਆ ਜਾ ਰਹੇ ਸਾਰੇ ਜਦੋਂ ਪਹਿਲਾਂ ਇੱਥੇ ਫਲਾਈਟ ਆ ਗਈ ਸੀ ਉਹ ਤੁਹਾਡੇ ਕੋ ਕੋਈ ਸੂਚਨਾ ਨਹੀਂ ਪਹੁੰਚੀ ਉੱਥੇ ਜਦੋਂ ਤੁਸੀਂ ਤੁਹਾਨੂੰ ਉਹਨਾਂ ਨੇ ਆਪਣਾ ਅਰੈਸਟ ਕੀਤਾ ਹੋਇਆ ਨਹੀਂ ਪਈ ਉੱਥੇ ਇਦਾਂ ਦਾ ਕੋਈ ਹੈ ਨਹੀਂ ਸੋਰਸ ਨਹੀਂਗਾ ਜਿਹਦੇ ਨਾਲ ਸਾਨੂੰ ਅੰਦਰ ਪਤਾ ਲੱਗੇ ਤਾਂ ਜਿਸ ਤਰ੍ਹਾਂ ਕਿ ਤੁਸੀਂ ਦੱਸਿਆ ਕਿ ਉੱਥੇ 16 17 ਦਿਨ ਜੰਗਲ ਦੇ ਵਿੱਚ ਰਹੇ ਖਾਣ ਨੂੰ ਫਿਰ ਪਾਣੀ ਦੇ ਸਹਾਰੇ ਸੀਗੇ ਕਈ ਪਾਣੀ ਦੇ ਸਾਰੇ ਸਿਰਜੋ ਖਾਣ ਪੀਣ ਸੀ ਉਹ ਮਾਫੀ ਲਿਆ ਗਿਆ ਸੀਗਾ ਪਿੱਛੋਂ ਜਿਹੜੇ ਲੋਕ ਆਉਂਦੇ ਸੀਗੇ ਉਹ ਥੋੜਾ ਬੋਧਾ ਖਾਣ ਪੀਣ ਦੇ ਜਾਂਦੇ ਸੀ ਉਹਦੇ ਨਾਲ ਹੀ ਗੁਜ਼ਾਰਾ ਕਰਦੇ ਰਹੇ ਹਾਲੇ ਹੋਰ ਵੀ ਪਿੱਛੇ ਕੋਈ ਨੌਜਵਾਨ ਜਾ ਰਹੇ ਆ ਉਧਰ ਨੂੰ ਜੀ ਜਾ ਰਹੇ ਆ ਕਈ ਨੌਜਵਾਨ ਪਰ ਹੁਣ ਵਾਪਸ ਆਉਣ ਦੀ ਕੋਸ਼ਿਸ਼ ਕਰ ਰਹੇ ਆ ਨਹੀਂ ਆਏ ਜਾ ਰਹੇ ਨਾ ਕੁ ਮਾਫੀ ਦੇ ਹੱਥ ਚਾਓ ਸਾਰੇ ਨਾ ਉਧਰ ਜੋਗੇੜਾ ਨਾ ਉਧਰ ਜੋਗੇ ਨਾ ਹਾਂ ਜੀ ਤਾਂ ਇਹ ਜਿਹੜਾ ਸਾਰਾ ਪੈਸਾ ਤੁਸੀਂ ਵੀ ਕਿਵੇਂ ਇੰਤਜ਼ਾਮ ਕੀਤਾ ਸਾਰਾ ਪੈਸਾ ਜਿੱਦਾਂ ਤੁਸੀਂ 39-40 ਲੱਖ ਰੁਪਇਆ ਦੱਸਿਆ ਕਿੱਦਾਂ ਇੰਤਜ਼ਾਮ ਹੋਇਆ ਸੀਗਾ ਭਈ ਪਹਿਲੀ ਵਿੱਚ ਸੀਗੀ ਘਰ ਦੇ ਦਾ ਸੋਨਾ ਸੀਗਾ ਲੋਕਾਂ ਕੋਲ ਵਿਆਜ ਹੀ ਫੜੇ ਸੀਗੇ ਸਾਰੇ ਪੈਸੇ ਤਾਂ ਹੁਣ ਤੁਹਾਡੀ ਕੀ ਸਰਕਾਰ ਤੋਂ ਅਪੀਲ ਹੈ ਕਿ ਕਿੱਦਾਂ ਉਹ ਤੁਹਾਡੀ ਹੈਲਪ ਹੋਵੇ ਸਾਡੀ ਸਰਕਾਰ ਤੇ ਹੋ ਅਪੀਲ ਆ ਕਿ ਸਾਡੇ ਪੈਸੇ ਵਾਪਸ ਕਰਾਈ ਜਾਣ ਤੇ ਜਨਤਾ ਦੇ ਉੱਤੇ ਐਕਚੁਅਲ ਦਿੱਤਾ ਜਾਵੇ ਤਾਂ ਜਦੋਂ ਤੁਸੀਂ ਹੁਣ ਪੜੇ ਲਿਖੇ ਹੋ ਕਿ ਨੌਕਰੀ ਵੀ ਕੋਈ ਇਸ ਤਰ੍ਹਾਂ ਦੀ ਸਰਕਾਰ ਤੁਹਾਨੂੰ ਇੱਥੇ ਹੀ ਨੌਕਰੀ ਦੇ ਦੇਵੇ ਦੇ ਜਰੂਰ ਹਣ ਜੇ ਨੌਕਰੀ ਮਿਲੇ ਸੀ ਬਾਹਰ ਜਾਣ ਦਾ ਸੁਪਨਾ ਹੀ ਨਾ ਕਦੀ ਦੇਖਿਆ ਇਥੇ ਆਪਣੇ ਇੰਡੀਆ ਚ ਹੀ ਰਹਿ ਕੇ ਨੌਕਰੀ ਕਰੀਏ। ਪਰ ਤੁਸੀਂ ਇਹ ਸੋਚਿਆ ਸੀ ਕਿ ਉੱਥੇ ਨੇ ਹੌਕੇ ਹਾਲਾਤ ਤੁਹਾਨੂੰ ਇਹ ਆਪਣੇ ਦੇਖਣੇ ਪੈਣਗੇ। ਨਹੀਂ ਜੀ ਅਸੀਂ ਇਦਾਂ ਦਾ ਕੋਈ ਨਹੀਂ ਸੋਚਿਆ ਵੀ ਹਣ ਰਾਜ ਇਦਾਂ ਸਾਰਾ ਕੁਝ ਦੇਖਣਾ ਪਾਵੀਗਾ। ਏਜੰਟ ਨੇ ਕਿਹਾ ਸੀਗਾ ਸਾਰੇ ਉੱਪਰ ਉੱਪਰਾਂ ਦੀ ਜਾਓਗੇ ਤੁਸੀਂ ਬਾਏ ਫਲਾਈਟ ਜਾਓਗੇ। ਤਾਂ ਹੋਰ ਉੱਥੇ ਕਿੰਨੇ ਕ ਨੌਜਵਾਨ ਅਮਰੀਕਾ ਦੇ ਵਿੱਚ ਹੈਗੇ ਜਿਹੜੇ ਫਸੇ ਹੋਏ। ਕੁੱਲ ਪੰਜ ਸੋਦੋ ਸੇ ਸੋ ਨੌਜਵਾਨਾ ਉੱਥੇ ਵਿੱਚ ਕੁੜੀਆਂ ਵੀ ਆ ਬੱਚੇ ਵੀ ਇੰਡੀਆ ਦੇ ਜਿਹੜੇ ਤੁਸੀਂ ਇਦਾਂ ਜੰਗਲ ਦੇ ਵਿੱਚ ਜਾਂਦੇ ਸੀ ਤੇ ਉਦੋਂ ਬੱਚੇ ਵੀ ਹੁੰਦੇ ਸੀ ਨਾਲ ਹਾਂਜੀ ਦੋ ਦੋ ਤਿੰਨ ਤਿੰਨ ਸਾਲਾਂ ਦੇ ਨਵਾਂ ਨਵਾਂ ਮਹੀਨਿਆਂ ਦੇ ਬੱਚੇ ਵੀ ਸੀ ਸਾਡੇ ਨਾਲ ਜਿਨ੍ਹਾਂ ਨੇ ਕੋਲ ਉਹ ਇੰਡੀਅਨ ਸੀਗੇ ਜਨਾਨੀ ਨਹੀਂ ਕਈ ਬਾਲੀਅਨ ਸੀ ਗਿਆ ਤੇ ਬਾਲੀਅਨ ਕੰਟਰੀਆਂ ਦੇ ਸੀਗੇ ਕਈ ਇੰਡੀਅਨ ਸੀਗੇ ਇਹ ਸਾਰੇ ਇਕੱਠੇ ਲੈ ਕੇ ਜਾਂਦੇ ਹਾਂ ਹਾਂਜੀ ਇੱਕ ਦੂਜੇ ਦੀ ਇਦਾਂ ਹੀ ਸਹਾਇਤਾ ਕਰਦੇ ਅਸੀਂ ਇੱਕ ਦੂਜੇ ਨੂੰ ਜੁਨਾਨੀਆਂ ਨਾਲ ਜਾ ਰਹੇ ਸੀ। ਤਾਂ ਕੋਈ ਤੁਹਾਡਾ ਨੌਜਵਾਨਾਂ ਨੂੰ ਕੋਈ ਮੈਸੇਜ। ਨੌਜਵਾਨਾਂ ਨੂੰ ਇਹੋ اپੀਲ ਹੈ ਕਿ ਇੱਥੇ ਆਪਣਾ ਕੰਮ ਕਰਨ, ਇਹਨੇ ਪੈਸੇ ਨਾ ਖਰਾਬ ਕਰਨ। ਤੇ ਸਰਕਾਰ ਨੂੰ ਵੀ ਇਹੋ ਬੇਨਤੀ ਆ ਵੀ ਇੱਥੇ ਕੰਮ ਦਿੱਤੇ ਜਾਣ, ਨੌਕਰੀਆਂ ਦਿੱਤੀਆਂ ਜਾਣ ਨੌਜਵਾਨਾਂ ਨੂੰ। ਤਾਂ ਇਹ ਨੌਜਵਾਨ ਨਿਸ਼ਾਂਤ ਹੋਣੀ ਨੇ ਜਿਹੜੇ ਅਮਰੀਕਾ ਦੀ ਧਰਤੀ ਤੋਂ ਵਾਪਸ ਆਏ ਨੇ ਤੇ ਇਹਨਾਂ ਦਾ ਕਹਿਣਾ ਹੈ ਕਿ ਬਹੁਤ ਸਾਰੇ ਜਿਹੜੇ ਨੌਜਵਾਨੇ ਹਾਲੇ ਵੀ ਉੱਥੇ ਫਸੇ ਹੋਏ ਨੇ ਤਾਂ ਆ ਬਹੁਤ ਓਕੇ ਤੇ ਇਹਨਾਂ ਨੇ ਕੱਡੇ ਨੇ ਜਿਹੜੇ ਜੰਗਲਾਂ ਦੇ ਵਿੱਚ ਕਿਉਂਕਿ ਦੋ ਵਾਰ ਇਹਨਾਂ ਨੇ ਦੱਸਿਆ ਕਿ ਮਾਫੀਆ ਵੀ ਇਹਨਾਂ ਨੂੰ ਪੈ ਗਿਆ ਸੀ ਇਹਨਾਂ ਦਾ ਸਮਾਨ ਖੋ ਕੇ ਲੈ ਗਏ ਮੋਬਾਈਲ ਖੋ ਕੇ ਲੈ ਗਏ ਕੱਪੜੇ ਵਗੈਰਾ ਖੋ ਕੇ ਲੈ ਗਏ ਤੇ ਆਖਰ ਅਮਰੀਕਾ ਦੀ ਧਰਤੀ ਤੇ ਪਹੁੰਚ ਗਏ ਜਿਹੜਾ ਸੁਪਨਾ ਲੈ ਕੇ ਇਥੋਂ ਚੱਲੇ ਸੀ ਪਰ ਉੱਥੇ ਸੱਤਾ ਤਬਦੀਲੀ ਹੋ ਚੁੱਕੀ ਹੈ ਬਾਈਡਨ ਦੇ ਜਿਹੜਾ ਰਾਸ਼ਟਰਪਤੀ ਤੋਂ ਬਾਅਦ ਹੁਣ ਜਿਹੜੇ ਕਿ ਟਰੰਪ ਉੱਥੇ ਰਾਸ਼ਟਰਪਤੀ ਬਣ ਗਏ ਨੇ ਕਿਉਂਕਿ ਸੱਤਾ ਤਬਦੀਲੀ ਤੋਂ ਬਾਅਦ ਇਹ ਸਾਰਾ ਐਕਸ਼ਨ ਹੋਇਆ ਪਹਿਲਾਂ ਸਰਕਾਰ ਜਦੋਂ ਹੋਰ ਸੀਗੀ ਤਾਂ तमाम ਜਿਹੜੇ ਨੌਜਵਾਨ ਲਗਾਤਾਰ ਅਮਰੀਕਾ ਪਹੁੰਚ ਰਹੇ ਸੀ ਕਿਉਂਕਿ ਜਿਹੜੇ ਕਈ ਸਾਲ ਪਹਿਲਾਂ ਗਏ ਉਹ ਚੰਗੇ ਹਾਲਾਤਾਂ ਚ ਵੀ ਨੇ ਉੱਥੇ ਉਹ ਉਹਨਾਂ ਦੇ ਸੁਪਨੇ ਵੀ ਪੂਰੇ ਹੋ ਚੁੱਕੇ ਨੇ ਉਹਨਾਂ ਸੁਪਨਿਆਂ ਦੀ ਤਰ੍ਹਾਂ ਇਸ ਨਿਸ਼ਾਨ ਤੋਂ ਉਹਨਾਂ ਨੇ ਵੀ ਇੱਕ ਸੁਪਨਾ ਦੇਖਿਆ ਸੀ ਪਰ ਇਹ ਸੁਪਨਾ ਇਹਨਾਂ ਦਾ ਪੂਰਾ ਨਹੀਂ ਹੋ ਸਕਿਆ ਪਰ ਇਹਨਾਂ ਦੀ ਮੰਗ ਹੈ ਸਰਕਾਰਾਂ ਤੋਂ ਕਿ ਉਹਨਾਂ ਨੂੰ ਜਿਹੜਾ ਮੁਆਵਜ਼ਾ ਦਿੱਤਾ ਜਾਵੇ ਏਜੰਟ ਤੇ ਕਾਰਵਾਈ ਹੋਵੇ ਕਿਉਂਕਿ ਏਜੰਟ ਨੇ ਧੋਖਾ ਕੀਤਾ ਹੈ ਕਿ ਆ ਕੁਝ ਹੋਰ ਸੀਗਾ ਤੇ ਇਹਨਾਂ ਨੇ ਨਾਲ ਕੀਤਾ ਕੁਝ ਲੋੜ ਹੈਗਾ ਹੁਣ ਸਰਕਾਰਾਂ ਨੂੰ ਵੀ ਲੋੜ ਹੈ ਕਿ ਇੱਥੇ ਹੀ ਜਿਹੜੇ ਨੌਜਵਾਨਾਂ ਵਾਸਤੇ ਰੋਜ਼ਗਾਰ ਦੇ ਸਾਧਨ ਪੈਦਾ ਕੀਤੇ ਜਾਣ ਤਾਂ ਜੋ ਵਿਦੇਸ਼ ਜਾਣ ਦੇ ਅਜਿਹੇ ਤਰੀਕਿਆਂ ਦੇ ਵਿੱਚ ਨੌਜਵਾਨ ਨਾ ਫਸ ਸਕਣ ਕੈਮਰਾਮੈਨ ਗੁਰਦੇਵ ਦੇ ਨਾਲ ਇੰਦਰਜੀਤ ਸਿੰਘ ਚਾਲ ਕਪੂਰਤਲਾ